ਕੀ ਨਾਮ ਬਾਈ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੀ।
ਬਾਈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਟਰ ਕੀ ਲੜਾਈ ਦਾ, ਉਹਦੇ ਕੁਝ ਬੰਦੇ ਕੁੱਟ ਰਹੇ ਆ।
ਉਹ ਵੀਰੇ, ਮੈਂ ਦੋਸਤ ਦੇ ਘਰੇ ਗਿਆ ਸੀਗਾ ਉਹਨਾਂ ਨੂੰ ਛੱਡਣ ਅਤੇ ਮੈਂ ਪੇਮੈਂਟ ਲੈਣ ਗਿਆ ਸੀ ਮੁੰਡੇ ਕੋਲੋਂ ਜੀ। ਪੇਮੈਂਟ ਲੈ ਕੇ ਅਤੇ ਮੈਂ ਵਾਪਸ ਆ ਰਿਹਾ ਸੀਗਾ, ਮੈਨੇ ਗੱਡੀ ਮੋੜੀ ਅਤੇ ਉੱਥੇ ਖੋਹਬਾਜੀ ਕਰ ਲਈ ਮੇਰੇ ਨਾਲ ਅਤੇ ਮਾਰ ਕੁੱਟ ਅਤੇ ਮੇਰੀ ਗੱਡੀ 'ਚ ਇੱਟਾਂ ਉੱਟਾਂ ਮਾਰੀਆਂ ਜੀ।
ਕਿੰਨੇ ਵਜੇ ਦੀ ਗੱਲ ਹੈ? ਕਿਹੜੀ ਕਲੋਨੀ ਸੀ ਇਹ? ਕਿਹੜੀ ਗਲੀ?
ਇਹ ਜੀ ਬੜਾ ਰਾਈ ਮਾਜਰਾ ਜੀ, ਅਤੇ ਸਾਢੇ ਛੇ ਸੱਤ ਦੇ ਕਰੀਬ ਦੇ ਵਿੱਚ ਗੱਲ ਹੋਈ ਸੀਗੀ ਜੀ ਇਹ।
ਤੁਸੀਂ ਇਕੱਲੇ ਸੀਗੇ?
ਹਾਂ ਜੀ, ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਜਿਹੜੀ ਵੀਡੀਓ ਵਾਇਰਲ ਹੋਈ, ਕਦੋਂ ਦੀ ਹੈ? ਕੱਲ੍ਹ ਦੀ ਹੈ, ਕਦੋਂ ਦੀ ਹੈ?
ਇਹ ਜੀ ਇਹ ਕੱਲ੍ਹ ਦੀ ਹੈ ਜੀ, ਕੱਲ੍ਹ ਸ਼ਾਮ ਦੀ ਗੱਲ ਹੈ ਜੀ ਇਹ। ਅਤੇ ਉਹ ਸੀਗੇ ਜੀ ਪੰਦਰਾਂ ਸੋਲਾਂ ਜਣੇ ਸੀਗੇ ਅਤੇ ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਤੁਹਾਨੂੰ ਬਚਾਇਆ?
ਨਹੀਂ ਪਿੰਡ ਵਾਲਿਆਂ ਨੇ?
ਆਇਆ ਜੀ ਕਲੋ ਉਹਨਾਂ ਨੇ ਮੁਹੱਲੇ ਵਾਲਿਆਂ ਨੇ, ਉਹਨਾਂ ਨੇ ਵੀ ਵਿੱਚ ਪਏ ਆ, ਪਰ ਉਹਨਾਂ ਨੇ ਛੱਡਿਆ ਨਹੀਂ ਜੀ। ਇਕੱਠੇ ਸੱਟਾਂ ਜੀ ਮੇਰੇ ਸਿਰ 'ਤੇ ਵੱਜੀਆਂ ਨੇ ਜੀ, ਪੈਰ 'ਤੇ ਡੰਡੇ ਡੁੰਡੇ ਵੀ ਮਾਰੇ ਆ ਜੀ, ਮੁੱਕੇ ਮਾਕੇ ਵੀ ਮਾਰੇ ਆ ਜੀ।
ਕਿੰਨੇ ਕੁ ਸੱਟਾਂ ਮਾਰੀਆਂ ਤੁਹਾਡੇ? ਕਿੰਨੇ ਦਾ ਨੁਕਸਾਨ ਹੋਇਆ ਗੱਡੀ ਦਾ?
ਅਤੇ ਮੇਰੇ ਸ਼ੀਸ਼ੇ ਸ਼ੂਸ਼ੇ ਵੀ ਭੰਨਤੇ ਅਤੇ ਗੱਡੀ 'ਚ ਪੇਮੈਂਟ ਵੀ ਪਈ ਸੀ ਜੀ ਮੇਰੀ, ਅਤੇ ਛੱਬੀ ਹਜ਼ਾਰ ਸੱਤ ਸੌ ਰੁਪਏ ਪੇਮੈਂਟ ਸੀਗੀ ਜੀ, ਕਸਟਮਰ ਤੋਂ ਲੈ ਕੇ ਆਇਆ ਸੀਗਾ, ਗੱਡੀ ਦਾ ਕੰਮ ਕਰਿਆ ਸੀਗਾ ਜੀ। ਅਤੇ ਇੱਕ ਮੇਰੀ ਚੈਨ ਸੀਗੀ ਗਲੇ 'ਚ ਚਾਂਦੀ ਦੀ, ਅਤੇ ਉਹ ਵੀ ਕੱਢ ਲਈ ਜੀ।
ਸੰਬੰਧੀ ਥਾਣੇ ਕੰਪਲੇਂਟ ਕਰਾ ਤੀ?
ਹਾਂ ਜੀ, ਕੰਪਲੇਂਟ ਕਰਾ ਤੀ, ਪਰ ਮੇਰੇ ਕੋਈ ਹਜੇ ਕੁਛ ਹੋਇਆ ਨਹੀਂ ਜੀ।
ਥਾਣਾ ਕਿਹੜਾ ਪੈਂਦਾ?
ਆਪਣਾ ਕੋਤਵਾਲੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕੀ ਨਾਮ ਬਾਈ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੀ।
ਬਾਈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਟਰ ਕੀ ਲੜਾਈ ਦਾ, ਉਹਦਾ ਕੁਝ ਬੰਦੇ ਕੁੱਟ ਰਹੇ ਆ।
ਉਹ ਵੀਰੇ ਮੈਂ ਦੋਸਤ ਦੇ ਘਰੇ ਗਿਆ ਸੀਗਾ ਉਹਨਾਂ ਨੂੰ ਛੱਡਣ, ਅਤੇ ਮੈਂ ਪੇਮੈਂਟ ਲੈਣ ਗਿਆ ਸੀ ਮੁੰਡੇ ਕੋਲੋਂ ਜੀ। ਪੇਮੈਂਟ ਲੈ ਕੇ ਅਤੇ ਮੈਂ ਵਾਪਸ ਆ ਰਿਹਾ ਸੀਗਾ, ਮੈਨੇ ਗੱਡੀ ਮੋੜੀ ਅਤੇ ਉੱਥੇ ਖੋਹਬਾਜੀ ਕਰ ਲਈ ਮੇਰੇ ਨਾਲ ਅਤੇ ਮਾਰ ਕੁੱਟ ਅਤੇ ਮੇਰੀ ਗੱਡੀ 'ਚ ਇੱਟਾਂ ਉੱਟਾਂ ਮਾਰੀਆਂ ਜੀ।
ਕਿੰਨੇ ਵਜੇ ਦੀ ਗੱਲ ਹੈ? ਕਿਹੜੀ ਕਲੋਨੀ ਸੀ ਇਹ, ਕਿਹੜੀ ਗਲੀ?
ਇਹ ਜੀ ਬੜਾ ਰਾਈ ਮਾਜਰਾ ਜੀ, ਅਤੇ ਸਾਢੇ ਛੇ ਸੱਤ ਦੇ ਕਰੀਬ ਦੇ ਵਿੱਚ ਗੱਲ ਹੋਈ ਸੀਗੀ ਜੀ ਇਹ।
ਇਕੱਲੇ ਸੀਗੇ?
ਹਾਂ ਜੀ, ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਜਿਹੜੀ ਵੀਡੀਓ ਵਾਇਰਲ ਹੋਈ ਕਦੋਂ ਦੀ ਹੈ, ਕੱਲ੍ਹ ਦੀ ਹੈ, ਕਦੋਂ ਦੀ ਹੈ?
ਇਹ ਜੀ ਇਹ ਕੱਲ੍ਹ ਦੀ ਹੈ ਜੀ, ਕੱਲ੍ਹ ਸ਼ਾਮ ਦੀ ਗੱਲ ਹੈ ਜੀ ਇਹ। ਅਤੇ ਉਹ ਸੀਗੇ ਜੀ ਪੰਦਰਾਂ ਸੋਲਾਂ ਜਣੇ ਸੀਗੇ ਅਤੇ ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਤੁਹਾਨੂੰ ਬਚਾਇਆ ਨਹੀਂ ਪਿੰਡ ਵਾਲਿਆਂ ਨੇ?
ਆਇਆ ਜੀ ਕਲੋ ਉਹਨਾਂ ਨੇ ਮੁਹੱਲੇ ਵਾਲਿਆਂ ਨੇ, ਉਹਨਾਂ ਨੇ ਵੀ ਵਿੱਚ ਪਏ ਆ, ਪਰ ਉਹਨਾਂ ਨੇ ਛੱਡਿਆ ਨਹੀਂ ਜੀ। ਇਕੱਠੇ ਸੱਟਾਂ ਜੀ ਮੇਰੇ ਸਿਰ 'ਤੇ ਵੱਜੀਆਂ ਨੇ ਜੀ, ਪੈਰ 'ਤੇ ਡੰਡੇ ਡੁੰਡੇ ਵੀ ਮਾਰੇ ਆ ਜੀ, ਮੁੱਕੇ ਮਾਕੇ ਵੀ ਮਾਰੇ ਆ ਜੀ।
ਕਿੰਨੇ ਕੁ ਸੱਟਾਂ ਮਾਰੀਆਂ ਤੁਹਾਡੇ? ਕਿੰਨੇ ਦਾ ਨੁਕਸਾਨ ਹੋਇਆ ਗੱਡੀ ਦਾ?
ਅਤੇ ਮੇਰੇ ਸ਼ੀਸ਼ੇ ਸ਼ੂਸ਼ੇ ਵੀ ਭੰਨਤੇ ਅਤੇ ਗੱਡੀ 'ਚ ਪੇਮੈਂਟ ਵੀ ਪਈ ਸੀ ਜੀ ਮੇਰੀ, ਅਤੇ ਛੱਬੀ ਹਜ਼ਾਰ ਸੱਤ ਸੌ ਰੁਪਏ ਪੇਮੈਂਟ ਸੀਗੀ ਜੀ, ਕਸਟਮਰ ਤੋਂ ਲੈ ਕੇ ਆਇਆ ਸੀਗਾ, ਗੱਡੀ ਦਾ ਕੰਮ ਕਰਿਆ ਸੀਗਾ ਜੀ। ਅਤੇ ਇੱਕ ਮੇਰੀ ਚੈਨ ਸੀਗੀ ਗਲੇ 'ਚ ਚਾਂਦੀ ਦੀ, ਅਤੇ ਉਹ ਵੀ ਕੱਢ ਲਈ ਜੀ।
ਸੰਬੰਧੀ ਥਾਣੇ ਕੰਪਲੇਂਟ ਕਰਾ ਤੀ?
ਹਾਂ ਜੀ, ਕੰਪਲੇਂਟ ਕਰਾ ਤੀ, ਪਰ ਮੇਰੇ ਕੋਈ ਹਜੇ ਕੁਛ ਹੋਇਆ ਨਹੀਂ ਜੀ।
ਥਾਣਾ ਕਿਹੜਾ ਪੈਂਦਾ?
ਆਪਣਾ ਕੋਤਵਾਲੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕੀ ਨਾਮ ਬਾਈ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੀ।
ਬਾਈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਟਰ ਕੀ ਲੜਾਈ ਦਾ, ਉਹਦਾ ਕੁਝ ਬੰਦੇ ਕੁੱਟ ਰਹੇ ਆ।
ਉਹ ਵੀਰੇ ਮੈਂ ਦੋਸਤ ਦੇ ਘਰੇ ਗਿਆ ਸੀਗਾ ਉਹਨਾਂ ਨੂੰ ਛੱਡਣ, ਅਤੇ ਮੈਂ ਪੇਮੈਂਟ ਲੈਣ ਗਿਆ ਸੀ ਮੁੰਡੇ ਕੋਲੋਂ ਜੀ। ਪੇਮੈਂਟ ਲੈ ਕੇ ਅਤੇ ਮੈਂ ਵਾਪਸ ਆ ਰਿਹਾ ਸੀਗਾ, ਮੈਨੇ ਗੱਡੀ ਮੋੜੀ ਅਤੇ ਉੱਥੇ ਖੋਹਬਾਜੀ ਕਰ ਲਈ ਮੇਰੇ ਨਾਲ ਅਤੇ ਮਾਰ ਕੁੱਟ ਅਤੇ ਮੇਰੀ ਗੱਡੀ 'ਚ ਇੱਟਾਂ ਉੱਟਾਂ ਮਾਰੀਆਂ ਜੀ।
ਕਿੰਨੇ ਵਜੇ ਦੀ ਗੱਲ ਹੈ? ਕਿਹੜੀ ਕਲੋਨੀ ਸੀ ਇਹ, ਕਿਹੜੀ ਗਲੀ?
ਇਹ ਜੀ ਬੜਾ ਰਾਈ ਮਾਜਰਾ ਜੀ, ਅਤੇ ਸਾਢੇ ਛੇ ਸੱਤ ਦੇ ਕਰੀਬ ਦੇ ਵਿੱਚ ਗੱਲ ਹੋਈ ਸੀਗੀ ਜੀ ਇਹ।
ਇਕੱਲੇ ਸੀਗੇ?
ਹਾਂ ਜੀ, ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਜਿਹੜੀ ਵੀਡੀਓ ਵਾਇਰਲ ਹੋਈ ਕਦੋਂ ਦੀ ਹੈ, ਕੱਲ੍ਹ ਦੀ ਹੈ, ਕਦੋਂ ਦੀ ਹੈ?
ਇਹ ਜੀ ਇਹ ਕੱਲ੍ਹ ਦੀ ਹੈ ਜੀ, ਕੱਲ੍ਹ ਸ਼ਾਮ ਦੀ ਗੱਲ ਹੈ ਜੀ ਇਹ। ਅਤੇ ਉਹ ਸੀਗੇ ਜੀ ਪੰਦਰਾਂ ਸੋਲਾਂ ਜਣੇ ਸੀਗੇ ਅਤੇ ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਤੁਹਾਨੂੰ ਬਚਾਇਆ ਨਹੀਂ ਪਿੰਡ ਵਾਲਿਆਂ ਨੇ?
ਆਇਆ ਜੀ ਕਲੋ ਉਹਨਾਂ ਨੇ ਮੁਹੱਲੇ ਵਾਲਿਆਂ ਨੇ, ਉਹਨਾਂ ਨੇ ਵੀ ਵਿੱਚ ਪਏ ਆ, ਪਰ ਉਹਨਾਂ ਨੇ ਛੱਡਿਆ ਨਹੀਂ ਜੀ।
ਇਕੱਠੇ ਸੱਟਾਂ ਜੀ ਮੇਰੇ ਸਿਰ 'ਤੇ ਵੱਜੀਆਂ ਨੇ ਜੀ, ਪੈਰ 'ਤੇ ਡੰਡੇ ਡੁੰਡੇ ਮਾਰੇ ਜੀ, ਮੁੱਕੇ ਮਾਕੇ ਵੀ ਮਾਰੇ ਆ ਜੀ।
ਕਿੰਨੇ ਕੁ ਸੱਟਾਂ ਮਾਰੀਆਂ ਤੁਹਾਡੇ? ਕਿੰਨੇ ਦਾ ਨੁਕਸਾਨ ਹੋ ਗਿਆ ਗੱਡੀ ਦਾ?
ਅਤੇ ਮੇਰੇ ਸ਼ੀਸ਼ੇ ਸ਼ੂਸ਼ੇ ਵੀ ਭੰਨਤੇ ਅਤੇ ਗੱਡੀ 'ਚ ਪੇਮੈਂਟ ਵੀ ਪਈ ਸੀ ਜੀ ਮੇਰੀ, ਅਤੇ ਛੱਬੀ ਹਜ਼ਾਰ ਸੱਤ ਸੌ ਰੁਪਏ ਪੇਮੈਂਟ ਸੀਗੀ ਜੀ, ਕਸਟਮਰ ਤੋਂ ਲੈ ਕੇ ਆਇਆ ਸੀਗਾ, ਗੱਡੀ ਦਾ ਕੰਮ ਕਰਿਆ ਸੀਗਾ ਜੀ। ਅਤੇ ਇੱਕ ਮੇਰੀ ਚੈਨ ਸੀਗੀ ਗਲੇ 'ਚ ਚਾਂਦੀ ਦੀ, ਅਤੇ ਉਹ ਵੀ ਕੱਢ ਲਈ ਜੀ।
ਸੰਬੰਧੀ ਥਾਣੇ ਕੰਪਲੇਂਟ ਕਰਾ ਤੀ?
ਹਾਂ ਜੀ, ਕੰਪਲੇਂਟ ਕਰਾ ਤੀ, ਪਰ ਮੇਰੇ ਕੋਈ ਹਜੇ ਕੁਛ ਹੋਇਆ ਨਹੀਂ ਜੀ।
ਥਾਣਾ ਕਿਹੜਾ ਪੈਂਦਾ?
ਆਪਣਾ ਕਤਵਾਲੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕੀ ਨਾਮ ਬਾਈ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੀ।
ਬਾਈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਟਰ ਕੀ ਲੜਾਈ ਦਾ, ਉਹਦਾ ਕੁਝ ਬੰਦੇ ਕੁੱਟ ਰਹੇ ਆ।
ਉਹ ਵੀਰੇ ਮੈਂ ਦੋਸਤ ਦੇ ਘਰੇ ਗਿਆ ਸੀਗਾ ਉਹਨਾਂ ਨੂੰ ਛੱਡਣ, ਅਤੇ ਮੈਂ ਪੇਮੈਂਟ ਲੈਣ ਗਿਆ ਸੀ ਮੁੰਡੇ ਕੋਲੋਂ ਜੀ। ਪੇਮੈਂਟ ਲੈ ਕੇ ਅਤੇ ਮੈਂ ਵਾਪਸ ਆ ਰਿਹਾ ਸੀਗਾ, ਮੈਨੇ ਗੱਡੀ ਮੋੜੀ ਅਤੇ ਉੱਥੇ ਖੋਹਬਾਜੀ ਕਰ ਲਈ ਮੇਰੇ ਨਾਲ ਅਤੇ ਮਾਰ ਕੁੱਟ ਅਤੇ ਮੇਰੀ ਗੱਡੀ 'ਚ ਇੱਟਾਂ ਉੱਟਾਂ ਮਾਰੀਆਂ ਜੀ।
ਕਿੰਨੇ ਵਜੇ ਦੀ ਗੱਲ ਹੈ? ਕਿਹੜੀ ਕਲੋਨੀ ਸੀ ਇਹ, ਕਿਹੜੀ ਗਲੀ?
ਇਹ ਜੀ ਬੜਾ ਰਾਈ ਮਾਜਰਾ ਜੀ, ਅਤੇ ਸਾਢੇ ਛੇ ਸੱਤ ਦੇ ਕਰੀਬ ਦੇ ਵਿੱਚ ਗੱਲ ਹੋਈ ਸੀਗੀ ਜੀ ਇਹ।
ਇਕੱਲੇ ਸੀਗੇ?
ਹਾਂ ਜੀ, ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਜਿਹੜੀ ਵੀਡੀਓ ਵਾਇਰਲ ਹੋਈ ਕਦੋਂ ਦੀ ਹੈ, ਕੱਲ੍ਹ ਦੀ ਹੈ, ਕਦੋਂ ਦੀ ਹੈ?
ਇਹ ਜੀ ਇਹ ਕੱਲ੍ਹ ਦੀ ਹੈ ਜੀ, ਕੱਲ੍ਹ ਸ਼ਾਮ ਦੀ ਗੱਲ ਹੈ ਜੀ ਇਹ। ਅਤੇ ਉਹ ਸੀਗੇ ਜੀ ਪੰਦਰਾਂ ਸੋਲਾਂ ਜਣੇ ਸੀਗੇ ਅਤੇ ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਤੁਹਾਨੂੰ ਬਚਾਇਆ ਨਹੀਂ ਪਿੰਡ ਵਾਲਿਆਂ ਨੇ?
ਆਇਆ ਜੀ ਕਲੋ ਉਹਨਾਂ ਨੇ ਮੁਹੱਲੇ ਵਾਲਿਆਂ ਨੇ, ਉਹਨਾਂ ਨੇ ਵੀ ਵਿੱਚ ਪਏ ਆ, ਪਰ ਉਹਨਾਂ ਨੇ ਛੱਡਿਆ ਨਹੀਂ ਜੀ। ਇਕੱਠੇ ਸੱਟਾਂ ਜੀ ਮੇਰੇ ਸਿਰ 'ਤੇ ਵੱਜੀਆਂ ਨੇ ਜੀ, ਪੈਰ 'ਤੇ ਡੰਡੇ ਡੁੰਡੇ ਮਾਰੇ ਜੀ, ਮੁੱਕੇ ਮਾਕੇ ਵੀ ਮਾਰੇ ਆ ਜੀ।
ਕਿੰਨੇ ਕੁ ਸੱਟਾਂ ਮਾਰੀਆਂ ਤੁਹਾਡੇ? ਕਿੰਨੇ ਦਾ ਨੁਕਸਾਨ ਹੋ ਗਿਆ ਗੱਡੀ ਦਾ?
ਅਤੇ ਮੇਰੇ ਸ਼ੀਸ਼ੇ ਸ਼ੂਸ਼ੇ ਵੀ ਭੰਨਤੇ ਅਤੇ ਗੱਡੀ 'ਚ ਪੇਮੈਂਟ ਵੀ ਪਈ ਸੀ ਜੀ ਮੇਰੀ, ਅਤੇ ਛੱਬੀ ਹਜ਼ਾਰ ਸੱਤ ਸੌ ਰੁਪਏ ਪੇਮੈਂਟ ਸੀਗੀ ਜੀ, ਕਸਟਮਰ ਤੋਂ ਲੈ ਕੇ ਆਇਆ ਸੀਗਾ, ਗੱਡੀ ਦਾ ਕੰਮ ਕਰਿਆ ਸੀਗਾ ਜੀ। ਅਤੇ ਇੱਕ ਮੇਰੀ ਚੈਨ ਸੀਗੀ ਗਲੇ 'ਚ ਚਾਂਦੀ ਦੀ, ਅਤੇ ਉਹ ਵੀ ਕੱਢ ਲਈ ਜੀ।
ਸੰਬੰਧੀ ਥਾਣੇ ਕੰਪਲੇਂਟ ਕਰਾ ਤੀ?
ਹਾਂ ਜੀ, ਕੰਪਲੇਂਟ ਕਰਾ ਤੀ, ਪਰ ਮੇਰੇ ਕੋਈ ਹਜੇ ਕੁਛ ਹੋਇਆ ਨਹੀਂ ਜੀ।
ਥਾਣਾ ਕਿਹੜਾ ਪੈਂਦਾ?
ਆਪਣਾ ਕਤਵਾਲੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕੀ ਨਾਮ ਬਾਈ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੀ।
ਬਾਈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਟਰ ਕੀ ਲੜਾਈ ਦਾ, ਉਹਦਾ ਕੁਝ ਬੰਦੇ ਕੁੱਟ ਰਹੇ ਆ।
ਉਹ ਵੀਰੇ ਮੈਂ ਦੋਸਤ ਦੇ ਘਰੇ ਗਿਆ ਸੀਗਾ ਉਹਨਾਂ ਨੂੰ ਛੱਡਣ, ਅਤੇ ਮੈਂ ਪੇਮੈਂਟ ਲੈਣ ਗਿਆ ਸੀ ਮੁੰਡੇ ਕੋਲੋਂ ਜੀ। ਪੇਮੈਂਟ ਲੈ ਕੇ ਅਤੇ ਮੈਂ ਵਾਪਸ ਆ ਰਿਹਾ ਸੀਗਾ, ਮੈਨੇ ਗੱਡੀ ਮੋੜੀ ਅਤੇ ਉੱਥੇ ਖੋਹਬਾਜੀ ਕਰ ਲਈ ਮੇਰੇ ਨਾਲ ਅਤੇ ਮਾਰ ਕੁੱਟ ਅਤੇ ਮੇਰੀ ਗੱਡੀ 'ਚ ਇੱਟਾਂ ਉੱਟਾਂ ਮਾਰੀਆਂ ਜੀ।
ਕਿੰਨੇ ਵਜੇ ਦੀ ਗੱਲ ਹੈ? ਕਿਹੜੀ ਕਲੋਨੀ ਸੀ ਇਹ, ਕਿਹੜੀ ਗਲੀ?
ਇਹ ਜੀ ਬੜਾ ਰਾਈ ਮਾਜਰਾ ਜੀ, ਅਤੇ ਸਾਢੇ ਛੇ ਸੱਤ ਦੇ ਕਰੀਬ ਦੇ ਵਿੱਚ ਗੱਲ ਹੋਈ ਸੀਗੀ ਜੀ ਇਹ।
ਇਕੱਲੇ ਸੀਗੇ?
ਹਾਂ ਜੀ, ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਜਿਹੜੀ ਵੀਡੀਓ ਵਾਇਰਲ ਹੋਈ ਕਦੋਂ ਦੀ ਹੈ, ਕੱਲ੍ਹ ਦੀ ਹੈ, ਕਦੋਂ ਦੀ ਹੈ?
ਇਹ ਜੀ ਇਹ ਕੱਲ੍ਹ ਦੀ ਹੈ ਜੀ, ਕੱਲ੍ਹ ਸ਼ਾਮ ਦੀ ਗੱਲ ਹੈ ਜੀ ਇਹ। ਅਤੇ ਉਹ ਸੀਗੇ ਜੀ ਪੰਦਰਾਂ ਸੋਲਾਂ ਜਣੇ ਸੀਗੇ ਅਤੇ ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਤੁਹਾਨੂੰ ਬਚਾਇਆ ਨਹੀਂ ਪਿੰਡ ਵਾਲਿਆਂ ਨੇ?
ਆਇਆ ਜੀ ਕਲੋ ਉਹਨਾਂ ਨੇ ਮੁਹੱਲੇ ਵਾਲਿਆਂ ਨੇ, ਉਹਨਾਂ ਨੇ ਵੀ ਵਿੱਚ ਪਏ ਆ, ਪਰ ਉਹਨਾਂ ਨੇ ਛੱਡਿਆ ਨਹੀਂ ਜੀ।
ਇਕੱਠੇ ਸੱਟਾਂ ਜੀ ਮੇਰੇ ਸਿਰ 'ਤੇ ਵੱਜੀਆਂ ਨੇ ਜੀ, ਪੈਰ 'ਤੇ ਡੰਡੇ ਡੁੰਡੇ ਮਾਰੇ ਜੀ, ਮੁੱਕੇ ਮਾਕੇ ਵੀ ਮਾਰੇ ਆ ਜੀ।
ਕਿੰਨੇ ਕੁ ਸੱਟਾਂ ਮਾਰੀਆਂ ਤੁਹਾਡੇ? ਕਿੰਨੇ ਦਾ ਨੁਕਸਾਨ ਹੋ ਗਿਆ ਗੱਡੀ ਦਾ?
ਅਤੇ ਮੇਰੇ ਸ਼ੀਸ਼ੇ ਸ਼ੂਸ਼ੇ ਵੀ ਭੰਨਤੇ ਅਤੇ ਗੱਡੀ 'ਚ ਪੇਮੈਂਟ ਵੀ ਪਈ ਸੀ ਜੀ ਮੇਰੀ ਅਤੇ ਛੱਬੀ ਹਜ਼ਾਰ ਸੱਤ ਸੌ ਰੁਪਏ ਪੇਮੈਂਟ ਸੀਗੀ ਜੀ, ਕਸਟਮਰ ਤੋਂ ਲੈ ਕੇ ਆਇਆ ਸੀਗਾ, ਗੱਡੀ ਦਾ ਕੰਮ ਕਰਿਆ ਸੀਗਾ ਜੀ। ਅਤੇ ਇੱਕ ਮੇਰੀ ਚੈਨ ਸੀਗੀ ਗਲੇ 'ਚ ਚਾਂਦੀ ਦੀ ਅਤੇ ਉਹ ਵੀ ਕੱਢ ਲਈ ਜੀ।
ਸੰਬੰਧੀ ਥਾਣੇ ਕੰਪਲੇਂਟ ਕਰਾ ਤੀ?
ਹਾਂ ਜੀ, ਕੰਪਲੇਂਟ ਕਰਾ ਤੀ, ਪਰ ਮੇਰੇ ਕੋਈ ਹਜੇ ਕੁਛ ਹੋਇਆ ਨਹੀਂ ਜੀ।
ਥਾਣਾ ਕਿਹੜਾ ਪੈਂਦਾ?
ਆਪਣਾ ਕੋਤਵਾਲੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕੀ ਨਾਮ ਬਾਈ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੀ।
ਬਾਈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮੈਟਰ ਕੀ ਲੜਾਈ ਦਾ, ਉਹਦਾ ਕੁਝ ਬੰਦੇ ਕੁੱਟ ਰਹੇ ਆ।
ਉਹ ਵੀਰੇ ਮੈਂ ਦੋਸਤ ਦੇ ਘਰੇ ਗਿਆ ਸੀਗਾ ਉਹਨਾਂ ਨੂੰ ਛੱਡਣ ਅਤੇ ਮੈਂ ਪੇਮੈਂਟ ਲੈਣ ਗਿਆ ਸੀ ਮੁੰਡੇ ਕੋਲੋਂ ਜੀ। ਪੇਮੈਂਟ ਲੈ ਕੇ ਅਤੇ ਮੈਂ ਵਾਪਸ ਆ ਰਿਹਾ ਸੀਗਾ, ਮੈਨੇ ਗੱਡੀ ਮੋੜੀ ਅਤੇ ਉੱਥੇ ਖੋਹਬਾਜੀ ਕਰ ਲਈ ਮੇਰੇ ਨਾਲ ਅਤੇ ਮਾਰ ਕੁੱਟ ਅਤੇ ਮੇਰੀ ਗੱਡੀ 'ਚ ਇੱਟਾਂ ਉੱਟਾਂ ਮਾਰੀਆਂ ਜੀ।
ਕਿੰਨੇ ਵਜੇ ਦੀ ਗੱਲ ਹੈ ਤੇ ਕਿਹੜੀ ਕਲੋਨੀ ਸੀ ਇਹ, ਕਿਹੜੀ ਗਲੀ?
ਇਹ ਜੀ ਬੜਾ ਰਾਈ ਮਾਜਰਾ ਜੀ ਅਤੇ ਸਾਢੇ ਛੇ ਸੱਤ ਦੇ ਕਰੀਬ ਦੇ ਵਿੱਚ ਗੱਲ ਹੋਈ ਸੀਗੀ ਜੀ ਇਹ।
ਇਕੱਲੇ ਸੀਗੇ?
ਹਾਂ ਜੀ, ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਜਿਹੜੀ ਵੀਡੀਓ ਵਾਇਰਲ ਹੋਈ ਕਦੋਂ ਦੀ ਹੈ, ਕੱਲ੍ਹ ਦੀ ਹੈ, ਕਦੋਂ ਦੀ ਹੈ?
ਇਹ ਜੀ ਇਹ ਕੱਲ੍ਹ ਦੀ ਹੈ ਜੀ, ਕੱਲ੍ਹ ਸ਼ਾਮ ਦੀ ਗੱਲ ਹੈ ਜੀ ਇਹ। ਅਤੇ ਉਹ ਸੀਗੇ ਜੀ ਪੰਦਰਾਂ ਸੋਲਾਂ ਜਣੇ ਸੀਗੇ ਅਤੇ ਮੈਂ ਗੱਡੀ 'ਚ ਇਕੱਲਾ ਸੀਗਾ ਜੀ।
ਤੁਹਾਨੂੰ ਬਚਾਇਆ ਨਹੀਂ ਪਿੰਡ ਵਾਲਿਆਂ ਨੇ?
ਆਇਆ ਜੀ ਕਲੋ ਉਹਨਾਂ ਨੇ ਮੁਹੱਲੇ ਵਾਲਿਆਂ ਨੇ ਉਹਨਾਂ ਨੇ ਵੀ ਵਿੱਚ ਪਏ ਆ, ਪਰ ਉਹਨਾਂ ਨੇ ਛੱਡਿਆ ਨਹੀਂ ਜੀ। ਇਕੱਠੇ ਸੱਟਾਂ ਜੀ ਮੇਰੇ ਸਿਰ 'ਤੇ ਵੱਜੀਆਂ ਨੇ ਜੀ, ਪੈਰ 'ਤੇ ਡੰਡੇ ਡੁੰਡੇ ਮਾਰੇ ਜੀ, ਮੁੱਕੇ ਮਾਕੇ ਵੀ ਮਾਰੇ ਆ ਜੀ।
ਕਿੰਨੇ ਕੁ ਸੱਟਾਂ ਮਾਰੀਆਂ ਤੁਹਾਡੇ? ਕਿੰਨੇ ਦਾ ਨੁਕਸਾਨ ਹੋ ਗਿਆ ਗੱਡੀ ਦਾ?
ਅਤੇ ਮੇਰੇ ਸ਼ੀਸ਼ੇ ਸ਼ੂਸ਼ੇ ਵੀ ਭੰਨਤੇ ਅਤੇ ਗੱਡੀ 'ਚ ਪੇਮੈਂਟ ਵੀ ਪਈ ਸੀ ਜੀ ਮੇਰੀ ਅਤੇ ਛੱਬੀ ਹਜ਼ਾਰ ਸੱਤ ਸੌ ਰੁਪਏ ਪੇਮੈਂਟ ਸੀਗੀ ਜੀ, ਕਸਟਮਰ ਤੋਂ ਲੈ ਕੇ ਆਇਆ ਸੀਗਾ, ਗੱਡੀ ਦਾ ਕੰਮ ਕਰਿਆ ਸੀਗਾ ਜੀ। ਅਤੇ ਇੱਕ ਮੇਰੀ ਚੈਨ ਸੀਗੀ ਗਲੇ 'ਚ ਚਾਂਦੀ ਦੀ ਅਤੇ ਉਹ ਵੀ ਕੱਢ ਲਈ ਜੀ।
ਸੰਬੰਧੀ ਥਾਣੇ ਕੰਪਲੇਂਟ ਕਰਾ ਤੀ?
ਹਾਂ ਜੀ, ਕੰਪਲੇਂਟ ਕਰਾ ਤੀ, ਪਰ ਮੇਰੇ ਕੋਈ ਹਜੇ ਕੁਛ ਹੋਇਆ ਨਹੀਂ ਜੀ।
ਥਾਣਾ ਕਿਹੜਾ ਪੈਂਦਾ?
ਆਪਣਾ ਕੋਤਵਾਲੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।